ਤੇ ਇਹ ਨਾਲ ਸਾਡੇ ਘਰ ਚ ਪਲਵਾਨੀ ਮੇਰੇ ਪਾਪਾ ਨੇ ਵੀ ਖੇਡਦੇ ਰੇ ਮੇਰੇ ਤਾਇਆ ਜੀ ਵੀ ਸਾਰੇ ਖੇਡਦੇ ਰੇ ਦਾਦਾ ਜੀ ਵੀ ਖੇਡਦੇ ਰੇ ਕਬੱਡੀ ਹਾਂਜੀ ਤੇ ਬਹੁਤ ਮਿਹਨਤ ਕੀਤੀ ਹੈ ਜੀ ਪਾਪਾ ਨੇ ਬਹੁਤ ਮਿਹਨਤ ਕਰਾਈ ਹੈ ਜੀ ਉੱਥੇ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਨਹੀਂ ਜਦੋਂ ਵੱਖਰੀ ਵੱਖਰੀ ਟੀਮਾਂ ਜਦੋਂ ਹੁੰਦੀਆਂ ਜੀ ਹਨਾ ਉੱਥੇ ਦੇ ਫਿਰ ਇੱਥੇ ਤਾਂ ਚਲੋ ਇੰਡੀਆ ਜੀ ਤਾਂ ਆਪਣੇ ਲੋਕਲ ਟੀਮਾਂ ਹੁੰਦੀਆਂ ਉੱਥੇ ਸਾਰੇ ਵਧੀਆ ਹੀ ਪਲੇਅਰ ਹੁੰਦੇ ਜੀ ਸਾਰੇ ਨੌਜਵਾਨਾਂ ਨੇ ਇਹੋ ਕਿ ਨਸ਼ੇ ਛੱਡੋ ਮਾੜੇ ਕੰਮ ਛੱਡ ਕੇ ਜੀ ਖੇਡਾਂ 'ਤੇ ਧਿਆਨ ਦਿਓ ਤੇ ਆਪਣੇ ਦੇਸ਼ ਦਾ ਨਾ ਰੋਸ਼ਨ ਕਰਦੇ ਸਾਰੇ ਹਾਂ ਜੀ ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਮੇਰਾ ਨਾਮ ਅਰਬਲਿਆ ਜੀ ਮੇਰਾ ਪਿੰਡ ਬਲਪਰੀਆ ਜੀ ਤੇ ਅੱਜ ਤੁਸੀਂ ਜਿੱਤੀਆ ਦੀ ਜਾਣਦੇ ਕੀ ਕਹਣਾ ਚਾਹੋ ਕਿ ਕਿੰਨਾ ਕੁ ਮਾਣ ਦੀ ਬਣਦੀ ਮਾਣ ਬੋ ਬੰਦੀ ਗੱਲਾਂ ਇਹ ਨੀ ਨਿੱਕੀ ਉਮਰ 'ਚ ਮਾਰਾ ਨਹੀਂ ਆਪਾਂ ਨੇ ਇਹਨਾ ਨਾ ਦਿੱਤਾ ਸੀ ਹਾਂ ਜੀ ਕਿੰਨੀ ਕਿ ਮਿਹਨਤ ਕੀਤੀ ਆ ਤੇ ਹੁਣ ਤੱਕ ਜੇ ਗੱਲ ਕਰੀਏ ਪਲਵਾਨਾਂ ਦੀ ਸੌਂਗ ਸੀ ਕਿਸ ਤਰ੍ਹਾਂ ਇਹ ਪਲਵਾਨੀ ਫਤਗ ਤੇ ਇਹ ਨਾਲ ਸਾਡੇ ਘਰ 'ਚ ਪਲਵਾਨੀ ਮੇਰੇ ਪਾਪਾ ਨੇ ਵੀ ਖੇਡਦੇ ਰੇ ਮੇਰੇ ਤਾਇਆ ਜੀ ਵੀ ਨਹੀਂ ਸਾਰੇ ਖੇਡਦੇ ਰੇ ਦਾਦਾ ਜੀ ਵੀ ਨਹੀਂ ਖੇਡਦੇ ਰੇ ਕਬੱਡੀ ਹਾਂ ਜੀ ਤੇ ਗਵਰਨਮੈਂਟ ਕੀ ਕੀਤੀ ਹੈ ਜੀ ਵਾਪਾਂਣਾ ਨੇ ਉਹ ਮੈਂ ਦਿਖਾਈ ਹੈ ਜੀ ਕਿੰਨੇ ਕਿ ਦੇਸ਼ਾਂ ਦਾ ਮੁਕਾਬਲਾ ਅਸੀਂ ਵੀ ਕਿੰਨਾ ਕਿ ਉੱਥੇ ਕੰਪੀਟੀਸ਼ਨ ਟਫ ਲੱਗਦਾ ਸੀ ਉਹ ਕਿੱਟਾ ਉਹ ਇੱਥੇ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੋਣੀ ਜਦੋਂ ਵੱਖਰੀ ਵੱਖਰੀ ਟੀਮਾਂ ਜਦੋਂ ਹੁੰਦੀਆਂ ਜੀ ਹਨਾ ਉੱਥੇ ਦੇ ਫਿਰ ਇੱਥੇ ਤਾਂ ਚਲੋ ਇੰਡੀਆ ਜੀ ਤਾਂ ਆਪਣੇ ਲੋਕਲ ਟੀਮਾਂ ਹੁੰਦੀਆਂ ਉੱਥੇ ਸਾਰੇ ਵਧੀਆ ਹੀ ਪਲੇਅਰ ਹੁੰਦੇ ਜੀ ਸਾਰੇ ਹਾਂਜੀ ਕੀ ਕੀ ਦੇਣਾ ਜੀ ਸ੍ਰੀ ਹੈ ਕਿ ਜਗ ਨੌਜਵਾਨ ਨੌਜਵਾਨਾਂ ਨੂੰ ਇਹੋ ਕਿ ਨਸ਼ੇ ਛੱਡੋ ਮਾੜੇ ਕੰਮ ਛੱਡ ਕੇ ਜੀ ਖੇਡਾਂ 'ਤੇ ਧਿਆਨ ਦਿਓ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨੇ ਸਾਰੇ ਠੀਕ ਹਾਂਜੀ ਘਟਮਾ ਪਰ ਜਿਹੜੀ ਮਿਹਨਤ ਬੱਚਾ ਕਰਦਾ ਰਿਹਾ ਅੱਜ ਵੀ 2 ਵਜੇ ਉੱਠਦਾ ਵਾ ਡੇਢ 2 ਵਜੇ ਇਸ਼ਨਾਨ ਕਰਕੇ ਗੁਰਦਆਸਾ ਮੱਥਾ ਟੇਕ ਕੇ ਤੇ 5 ਵਜੇ ਤੱਕ ਖੜੇ ਜਿਹੜੇ ਜ਼ੋਰ ਕਰਦਾ ਰੋਜ਼ 6 ਘੰਟੇ ਜ਼ੋਰ ਕਰਦਾ ਜਿਹੜੇ ਭਵਾਨ ਬੰਨਾ ਚਾਹੁੰਦੇ ਨੇ ਨੌਜਵਾਨ ਉਹਨਾਂ ਨੂੰ ਸੌਂਕਿਆ ਪਰ ਘਰ ਦੀ ਗਰੀਬੀ ਕਰਕੇ ਕੀ ਨਹੀਂ ਆਉਂਦੇ ਉਹਨਾਂ ਨੇ ਕੀ ਕਰਦਾ ਵਾ ਵੇਖੋ ਜੀ ਜਿੱਥੋਂ ਤੱਕ ਵੀ ਸਾਡੀ ਪਹੁੰਚ ਆ ਕੋਈ ਥੋੜੀ ਬਹੁਤੀ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਜਿਹੜੇ ਵੀ ਅਸੀਂ ਹੁਣ ਤੱਕ ਸਾਨੂੰ 30 ਸਾਲ ਹੋ ਗਏ ਕਬੱਡੀ ਅਕੈਡਮੀ ਚਲਾਉਂਦਿਆਂ ਨੂੰ 30 ਸਾਲ ਚ ਅਸੀਂ 1000 ਦੇ ਕੋਈ ਖਿਡਾਰੀ ਤਿਆਰ ਕੀ ਕਿ ਮੈਂ ਬਾਕੀ ਖਿਡਾਰੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਖਿਡਾਰੀ ਨੂੰ ਖਰਾਕ ਦੀ ਜਰੂਰਤ ਆ ਔਰ ਖਿਡਾਰੀ ਬਣਨ ਵਾਲਾ ਉਹ ਸਾਡੇ ਕੋ ਖਰਾਕ ਖਰਦੇ ਨੇ ਕੋਈ ਆ ਕੇ ਸਾਡੇ ਕੋ ਘੋ ਮਦਾਮ ਗਿਰੀਆਂ ਖੜ ਸਕਦਾ ਅਸੀਂ ਜਿੰਨੇ ਆ ਜੀ ਪਰ ਦਿੱਨੇ ਅਸੀਂ ਉਹਨਾਂ ਜਿੰਨੇ ਕੁਝ ਬਾਬਾ ਜੀ ਕਰਨਾ ਉਦ ਬਣਨਾ ਤੇ ਜਿੰਨੂੰ ਵੀ ਲੋੜ ਆ ਖਰਾਕ ਦੀ ਉਹ ਸਟਨ ਸੰਭਰ ਕਰੇ ਕੋਈ ਇਹ ਕੋਈ ਕੰਧੋ ਲੈ ਨਹੀਂ ਆਪਾਂ ਲੁਗੇ ਸਾਰੀ ਦੁਨੀ ਨੂੰ ਪਤਾ ਕਿ ਪਹਿਲਵਾਨ ਬਾਬਾ ਮਕਾ ਜਿਹੜਾ ਇਹ ਆਪਾਂ ਘੋ ਵਣਦੇ ਆਂ ਖੁਰਦੇ ਵਣਦੇ ਆਂ ਮੋਟਰਸਾਈਕਲ ਗੱਡੀਆਂ ਕਾਰਾਂ ਮਹੀਆ ਘੋੜੇ ਹੁਣ ਤੱਕ 72 ਘੋੜੇ ਦਿੱਤੇ ਆ 10000 ਰੁਪਏ ਪਾ ਕੇ ਹੋਦਾ ਪੂਰੀਆਂ ਲਿਸਟਾਂ ਬਣੀਆਂ ਜੀ ਕਿਤਾਬਾਂ ਜੱਪੀਆਂ ਅਮਰੀਕਾ इंग्लंड ਤੋਂ ਪਾਕਿਸਤਾਨ ਤੱਕ ਤੇ ਕੋਈ ਅੰਤਨੀ ਜੀ ਜਿਹਦੇ 600 ਗੁਰਜੋਤਾਂ ਕਾਹੀ ਦੇ ਚੁੱਕੇ ਆ ਜੀ ਪੂਰੇ ਵੜ ਦੇ ਵਿੱਚ ਤਿੰਨ ਅਕੈਡਮੀਆਂ ਨੇ ਜਿਹੜੀਆਂ ਸਦਾ ਆਜ਼ਾਦ ਅਮਰ ਰਹਿਣੀਆਂ ਨੇ ਮੀਰੀ ਪੀਰੀ ਸ਼ੇਰੇ ਪੰਜਾਬ ਔਰ ਬਾਬਾ ਦੀਪ ਸਿੰਘ ਕਬੱਡੀ ਅਕੈਡਮੀ ਬਲਪੁਰੀਆਂ ਔਰ ਆਪ ਜੀ ਦਾ ਧੰਨਵਾਦ ਹੈ ਮੀਡੀਆ ਦਾ ਖਿਡਾਰੀਆਂ ਦਾ ਪਹਿਲਵਾਨਾਂ ਦਾ ਜਿਨ੍ਹਾਂ ਨੇ ਮਿਲ ਕੇ ਅੱਜ ਜੋਦ ਕੀਤਾ ਅਸੀਂ ਧੰਨਵਾਦ ਕਰਦੇ ਆਂ ਰਬ ਨੇ ਮਾਤਾ ਜੀ ਰਬ ਨੇ ਮਾਤਾ ਜੀ ਆਹ ਜੀ ਮੈਂ ਕਿੰਨਾ ਕਿ ਮਾਨ ਸੀ ਸੋਹਿਆ ਆਜਾ ਆਇਆ ਵਾ ਠੀਕ ਹੈ ਜੀ ਹਾਂਜੀ ਹਾਂਜੀ ਬਹੁਤ ਮਾਂ ਨੇ ਸਾਨੂੰ ਅੱਜ ਸਾਡਾ ਪੁੱਤਰ ਬਲਜੀਤ ਕੇ ਆਇਆ ਨਿਊਜ਼ੀਲੈਂਡ ਤੋਂ ਵੈਸੇ ਇੱਥੇ ਨਿਕਲਿਆ ਤੇ ਇਥੇ ਖਾੜੇ ਦੇ ਵਿੱਚ ਉਹਨੂੰ ਮਾਨ ਦਿੱਤਾ ਗਿਆ ਬਹੁਤ ਖੁਸ਼ ਹੈ ਉਹ ਖੁਸ਼ੀ ਦੀ ਮਿਹਨਤ ਕਰਾਈ ਆ ਕਿੰਨਾ ਸ਼ੌਂਸੀ ਬੁਲਾ ਲਿਆ ਹਾਂਜੀ ਹਾਂਜੀ ਮਿਹਨਤ ਤੇ ਬਹੁਤ ਖੁੜਾਈ ਜੇ ਬਹੁਤ ਜਿਆਦੀ ਮਿਹਨਤ ਕਰਦਾ ਤੇ ਸਵੇਰੇ ਵੀ ਬਿੰਦ ਕਰਦਾ ਜੇ 4 ਵਜੇ ਉੱਠ ਕੇ ਜਾਂਦਾ ਮਿਹਨਤ ਲਾਉਣ ਤੇ ਸ਼ਾਮ ਨੂੰ ਵੀ ਬਿੰਦ ਕਰਦਾ ਜੇ ਕਿਉਂਕਿ ਮਾਪੇ ਦਾ ਬੜਾ ਵੱਡਾ ਹੱਥ ਦਾ ਬੱਚਾ ਨੂੰ ਅੱਗੇ ਦਵਾਉਣ ਵਾਸਤੇ ਹਾਂ ਕਾਹਦਾ ਮਦਦ ਕਰਦਾ ਕਿਤਾਬਾਂ ਲਈ ਸੁਪੋਤੀ ਹਾਂ ਹਾਂ ਜੀ ਹਾਂ ਜੀ ਬਹੁਤ ਫਖੜੀ ਤੁਹਾਡੇ ਵੱਲੋਂ ਕਿਉਂਕਿ ਉਹਨਾਂ ਦੇ ਪਾਪਾ ਨੂੰ ਬਹੁਤ ਮਤਲਬ ਹਾਨੋ ਸ਼ੁਰੂ ਤੋਂ ਹੀ ਬਹੁਤ ਹੈਗਾ ਹੀਗਾ ਕਿ ਤੁਹਾਡਾ ਪੁੱਤ ਪਹਿਲਵਾਨ ਬਣੇ ਤੇ ਵਲਡ ਚੈਂਪੀਅਨ ਬਣੇ ਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋ ਗਿਆ ਹੈ